ਦੁਨੀਆ 'ਚ negtivity ਹੀ ਭਰੀ ਹੋਈ ਹੈ, ਠੀਕ ਹੈ। ਤੁਸੀਂ ਕੁਛ ਵੀ ਨਵਾਂ ਸ਼ੁਰੂ ਕਰਨਾ ਹੈ, ਜਦ ਤੁਸੀਂ ਕੁਛ ਵੀ ਸ਼ੁਰੂ ਕਰਨਾ ਹੈ, ਕੁਛ ਵੀ ਤੁਸੀਂ ਅੱਗੇ ਆਪਦਾ ਕਦਮ ਵਧਾਉਣਾ ਚਾਹੁੰਦੇ ਹੋ ਜਾਂ ਸੋਚਣਾ ਚਾਹੁੰਦੇ ਹੋ ਖੁੱਲ੍ਹ ਕੇ, ਤੁਹਾਨੂੰ ਦੁਨੀਆ ਸੋਚਣ ਨਹੀਂ ਦੇਗੀ। ਉਹਦਾ ਕਾਰਨ ਇਹ ਹੁੰਦਾ ਹੈ, ਮੇਨ ਕਾਰਨ ਤਾਂ ਇਹ ਹੁੰਦਾ ਹੈ, ਲੋਕ ਇਹ ਸੋਚਦੇ ਨੇ ਅਸੀਂ ਉਸ ਪੜਾਅ 'ਤੇ ਨਹੀਂ ਪਹੁੰਚ ਸਕੇ ਤੇ ਅਸੀਂ ਕਿਸੇ ਨੂੰ ਵੀ ਨਹੀਂ ਪਹੁੰਚਣ ਦੇਵਾਂਗੇ। ਕੁਛ ਇੱਦਾਂ ਦੇ ਹੁੰਦੇ ਨੇ। ਕੁਝ ਇਹ ਸੋਚਦੇ ਨੇ ਕਿ ਅਸੀਂ ਇਸ ਪੜਾਅ 'ਤੇ ਪਹੁੰਚ ਗਏ ਤੇ ਅਸੀਂ ਹੀ ਉੱਥੇ ਰਹੀਏ, ਕੋਈ ਹੋਰ ਨਾ ਆਵੇ। ਕਈ ਲੋਕਾਂ ਦਾ ਨਾ ਮੰਨਣਾ ਹੁੰਦਾ ਕਿ negative energy, positive energy, positive vibes, negative vibes ਕੁਛ ਨਹੀਂ ਹੁੰਦੀਆਂ, ਪਰ ਹੁੰਦੀਆਂ ਨੇ, ਬਲੀਵ ਕਰੋ ਹੁੰਦੀਆਂ ਨੇ। ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਊਂਗੀ। ਤੁਸੀਂ ਕਿਸੇ ਰੂਮ 'ਚ ਬੈਠੇ ਹੋ, ਠੀਕ ਹੈ, ਉਸ ਰੂਮ 'ਚ ਕੋਈ ਬੰਦਾ ਐਂਟਰ ਕੀਤਾ, ਉਹਦੇ ਐਂਟਰ ਕਰਦਿਆਂ ਸਾਰ ਹੀ ਤੁਹਾਨੂੰ ਲੱਗਿਆ ਕਿ ਯਾਰ ਮਤਲਬ ਯਾਰ ਮੇਰਾ ਮੂਡ ਆਫ ਹੋ ਗਿਆ, ਜਾਂ ਕਿਸੇ ਨੂੰ ਦੇਖ ਕੇ ਕਿ ਯਾਰ ਆਪਾਂ ਕਹਿੰਦੇ ਯਾਰ ਮੇਰਾ ਮੂਡ ਆਫ ਹੋ ਗਿਆ, ਯਾਰ ਇਹਦੇ ਨਾਲ ਗੱਲ ਕਰਕੇ ਮੈਨੂੰ ਵਧੀਆ ਨਹੀਂ ਲੱਗਾ, ਯਾਰ ਇਹ ਬੰਦਾ ਤਾਂ ਨਾ ਹੀ ਆਇਆ ਕਰੇ। ਹਾਲਾਂਕਿ ਉਹ ਤੁਹਾਨੂੰ ਬੁਲਾਉਂਦਾ ਵੀ ਨਹੀਂ, ਪਰ ਫਿਰ ਵੀ ਤੁਹਾਨੂੰ ਉਹਨੂੰ ਵੇਖ ਕੇ ਲੱਗਦਾ ਕਿ ਯਾਰ ਇਹ ਤਾਂ ਨਾ ਹੀ ਆਇਆ ਕਰੇ, ਇਹ ਤਾਂ ਮੈਨੂੰ ਸ਼ਕਲ ਹੀ ਪਸੰਦ ਨਹੀਂ। ਉਹ ਉਹਦੀ ਸ਼ਕਲ ਨਹੀਂ ਹੈ, ਉਹਦੀਆਂ ਨੈਗੇਟਿਵ ਵਾਈਬਸ ਨੇ ਜੋ ਤੁਹਾਨੂੰ ਪਸੰਦ ਨਹੀਂ ਆਈਆਂ।
ਕਹਿੰਦੇ ਨਹੀਂ ਹੁੰਦੇ, "Don't judge a book by its cover"? ਫਿਰ ਤੁਸੀਂ ਇਹ ਕਿੱਦਾਂ ਕਹਿ ਸਕਦੇ ਹੋ ਵੀ ਇਹ ਇਕੱਲਾ ਨੈਗੇਟਿਵ ਹੀ ਆ ਬੰਦਾ, ਪੋਜ਼ਿਟਿਵ ਨਹੀਂ ਰਹੇਗਾ ਕਦੇ ਵੀ?
ਜਿਹੜੇ ਬੰਦੇ ਨੈਗੇਟਿਵ ਹੁੰਦੇ ਨੇ, ਉਹਨਾਂ ਦੇ ਨਾਲ ਤੁਸੀਂ ਟਾਈਮ ਸਪੈਂਡ ਕਰਕੇ ਦੇਖ ਲਓ, ਠੀਕ ਹੈ, ਕੁਝ ਹੀ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ ਕਿ ਇਹ ਕਿੰਨੇ ਕੁ ਪਾਣੀ 'ਚ ਹੈ ਬੰਦਾ, ਜਾਂ ਇਹ ਕਿੱਥੋਂ ਬੋਲਦਾ ਹੈ, ਇਹਦੀਆਂ ਹਰਕਤਾਂ ਕੀ ਨੇ। ਜੇ ਤੁਹਾਨੂੰ ਉਹਦੇ ਨਾਲ ਇੱਕ ਵੀਕ ਸਪੈਂਡ ਕਰਕੇ, ਚਲੋ ਇੱਕ ਵੀਕ ਬਹੁਤ ਜ਼ਿਆਦਾ, ਤੁਸੀਂ 3 ਦਿਨ ਲਾ ਲਓ, 3 ਦਿਨ ਸਪੈਂਡ ਕਰਕੇ ਤੁਹਾਨੂੰ ਇੱਕ ਦਿਨ ਵੀ ਇਹ ਫੀਲ ਹੋਇਆ ਕਿ ਨਹੀਂ, ਮੈਂ ਜੋ ਪਹਿਲੇ ਦਿਨ ਸੋਚਿਆ ਸੀ ਇਹ ਬੰਦਾ ਉਹੀ ਹੈ, ਤਾਂ ਉਹ ਬੰਦਾ ਉਹੀ ਹੈ। ਕਈ ਵਾਰ ਮੈਂ ਇੱਕ ਐਗਜ਼ਾਮਪਲ ਦਿੰਦੀ ਹਾਂ, ਆਪਾਂ ਕੋਈ ਪੇਪਰ ਭਰਦੇ ਹਾਂ, ਆਪਾਂ ਉਹਦੀ ਫੀਸ ਦਿੰਦੇ ਹਾਂ, 3-3 ਹਜ਼ਾਰ ਰੁਪਇਆ ਫੀਸ ਹੁੰਦੀ ਹੈ ਗਵਰਨਮੈਂਟ ਐਗਜ਼ਾਮਸ ਦੀ। ਆਪਾਂ ਪੇਪਰ ਭਰ ਦਿੰਦੇ ਹਾਂ, ਬਾਅਦ ਦੇ ਵਿੱਚ ਆਪਾਂ ਕਹਿੰਦੇ ਹਾਂ ਪੜ੍ਹ ਲਾਂਗੇ, ਪੜ੍ਹ ਲਾਂਗੇ, ਆਪਾਂ ਪੜ੍ਹਦੇ ਨਹੀਂ, ਆਪਾਂ ਪੇਪਰ ਕਲੀਅਰ ਨਹੀਂ ਕਰਦੇ, ਫਿਰ ਆਪਾਂ ਰੋਂਦੇ ਹਾਂ। ਜਿਸ ਦਿਨ ਆਪਾਂ ਇਸ ਚੀਜ਼ ਦੀ ਵੈਲਿਊ ਕਰਨੀ ਸਿੱਖ ਜਾਂਗੇ ਕਿ ਮੈਂ 3000 ਰੁਪਇਆ ਇਸ ਪੇਪਰ ਤੇ ਲਗਾਇਆ ਹੈ ਤੇ ਮੈਨੂੰ ਇਹਦੀ ਆਊਟਪੁੱਟ ਚਾਹੀਦੀ ਹੈ, ਉਸ ਦਿਨ ਆਪਾਂ ਗਰੋ ਕਰਾਂਗੇ। ਜਦੋਂ ਤੱਕ ਆਪਾਂ ਇਹ ਸੋਚੀ ਜਾਵਾਂਗੇ ਦੇਖੀ ਜਾਊਗੀ ਯਾਰ, ਜੋ ਹੋ ਗਿਆ ਹੋ ਗਿਆ, ਮੈਂ ਟੈਨਸ਼ਨ ਨਹੀਂ ਲੈਂਦਾ, ਆਪਾਂ ਗਰੋ ਨਹੀਂ ਕਰਾਂਗੇ। ਕੱਲ੍ਹ ਮੁੰਡੇ ਕੁੜੀਆਂ ਨੈਗੇਟਿਵ ਇਸ ਕਰਕੇ ਹੋ ਗਏ ਨੇ, ਉਹਨਾਂ ਦੇ ਰਿਲੇਸ਼ਨਾਂ ਨੇ ਮਾਰਤਾ, ਠੀਕ ਹੈ। ਸਟੱਡੀ ਦਾ ਇੰਨਾ ਪ੍ਰੈਸ਼ਰ ਬਹੁਤ ਘੱਟ ਬੱਚੇ ਲੈਂਦੇ ਨੇ, ਸਟੱਡੀ ਦੇ ਵਿੱਚ ਕੰਪੀਟੀਸ਼ਨ ਬਹੁਤ ਘੱਟ ਬੱਚੇ ਸਮਝਦੇ ਨੇ ਕਿ ਅਸੀਂ ਕਰੀਏ, ਬਜਾਏ ਫੈਸ਼ਨਾਂ ਤੋਂ। ਜੋ ਮੈਂ ਸਮਝਦੀ ਹਾਂ, ਅਸੀਂ ਪਿੰਡ ਤੋਂ ਨਿਕਲੇ ਹੋਏ ਲੋਕ ਹਾਂ, ਅਸੀਂ ਜਦੋਂ ਸ਼ਹਿਰ 'ਚ ਆ ਕੇ ਦੇਖਿਆ ਕਿ ਇੱਥੇ ਤਾਂ ਦੁਨੀਆ ਹੋਰ ਹੀ ਪਾਸੇ ਤੁਰੀ ਫਿਰਦੀ ਹੈ। ਸਾਨੂੰ ਤਾਂ ਲੱਗਦਾ ਸੀ ਕਿ ਪਿੰਡ ਦੇ ਵਿੱਚ ਮੇਨ ਚੀਜ਼ ਇਹੀ ਹੁੰਦੀ ਆ ਵੀ ਆਪਾਂ ਬਾਹਰ ਨਿਕਲ ਕੇ ਪੜ੍ਹਨਾ ਵਾ, ਪਰ ਇੱਥੇ ਆ ਕੇ ਇਹ ਚੀਜ਼ ਦੇਖੀ ਆ ਕਿ ਪੌਂਪ ਸ਼ੌਂਪ ਜ਼ਿਆਦਾ ਨੇ, ਉਹਨੇ ਮੇਰੇ ਤੋਂ ਵਧੀਆ ਕੱਪੜੇ ਪਾਏ ਹੋਏ ਨੇ, ਇਹ ਮੇਰੇ ਤੋਂ ਵਧੀਆ ਕਿਵੇਂ ਲੱਗਿਆ। ਜੇ ਉਹ ਆ ਗਿਆ ਕੋਲ, ਆਪਾਂ ਉਹਦੀ ਇਨਸਲਟ ਕਰਨ ਲਈ ਜਾਂ ਆਪਣੇ ਆਪ ਨੂੰ ਉਹਦੇ ਤੋਂ ਜ਼ਿਆਦਾ ਘੈਂਟ ਸ਼ੋਅ ਕਰਨ ਦੇ ਲਈ ਕਹਿ ਤਾ ਤੂੰ ਤਾਂ ਐਵੇਂ ਹੀ ਲੱਗੀ ਜਾਂਦਾ। ਉਹਦੇ ਨਾਲ ਨੈਗੇਟਿਵ ਬਾਲ ਆਪਾਂ ਸੁੱਟ ਦੀ, ਉਹਨੂੰ ਵੀ ਲੱਗੂਗਾ ਯਾਰ ਪਾ ਕੇ ਤਾਂ ਮੈਂ ਇੰਨੇ ਮਹਿੰਗੇ ਆਇਆ, ਮੈਂ ਸੱਚੀ ਏਡਾ ਭੈੜਾ ਲੱਗੀ ਜਾਂਦਾ।
ਅੱਜ ਕੱਲ ਯੂਥ ਦੇ ਵਿੱਚ ਸਭ ਤੋਂ ਵੱਡੀ ਲੜਾਈ ਚੱਲ ਰਹੀ ਹੈ ਗਵਰਨਮੈਂਟ ਜੌਬ ਲੈਣ ਦੀ, ਠੀਕ ਹੈ। ਮੇਰੇ ਫਰੈਂਡ ਸਰਕਲ 'ਚ 10 ਲੋਕ ਨੇ, 10 ਦੇ ਵਿੱਚੋਂ 4 ਨੂੰ ਵੀ ਮਿਲ ਗਈ ਨਾ, ਮੇਰੀ ਟੈਨਸ਼ਨ ਵਧਣ ਲੱਗ ਜੂਗੀ। 4 ਛੱਡੋ, ਇੱਕ ਨੂੰ ਵੀ ਮਿਲ ਗਈ ਨਾ, ਬਾਕੀ ਨੌ ਦੀ ਟੈਨਸ਼ਨ ਵਧਣ ਲੱਗ ਜੂਗੀ। ਇਹਨੂੰ ਮਿਲ ਗਈ, ਇਹਨੂੰ ਮਿਲ ਗਈ, ਅਸੀਂ ਰਹਿ ਗਏ।
ਵੀ ਉਹਨੇ ਉਹਨੇ ਕਰ ਲਿਆ, ਤੇਥੋਂ ਹੋਇਆ ਹੀ ਨਹੀਂ।
ਹਾਂ, ਘਰ ਦੇ ਪ੍ਰੈਸ਼ਰ ਪਾਉਂਦੇ ਆ।
ਫਿਰ ਘਰ ਦੇ ਵੀ ਥੋੜਾ ਜਿਹਾ ਪ੍ਰੈਸ਼ਰ ਪਾਉਂਦੇ ਨੇ।
ਅੱਛਾ, ਫਿਰ ਕੁਛ ਇੱਕ ਦੋ ਫਰੈਂਡਸ ਜਿਹੜੇ ਪਹਿਲਾਂ ਹੀ ਲੱਗਦੇ ਹੁੰਦੇ ਆ ਮਾੜਾ ਮੋਟਾ, ਉਹ ਥੋੜਾ ਹੋਰ ਬਲਦੀ ਤੇ ਤੇਲ ਪਾ ਦਿੰਦੇ ਆ, ਯਾਰ ਤੇਰਾ ਉਹ ਫਰੈਂਡ ਲੱਗ ਗਿਆ, ਤੂੰ ਹਜੇ, ਯਾਰ ਮੈਂ ਤਾਂ ਤੈਨੂੰ ਕਿਹਾ ਸੀ ਛੱਡ ਪਰਾਂ। ਕਿਉਂ ਛੱਡ ਪਰਾਂ? ਕਿਉਂਕਿ ਉਹ ਆਪ ਨਹੀਂ ਸੀ ਕਰਨਾ ਚਾਹੁੰਦਾ, ਉਹਨੂੰ ਇਹ ਸੀ ਇਹ ਨਾ ਕਰ ਲੈ, ਉਹਨੇ ਨਹੀਂ ਕੀਤਾ, ਉਹਨੂੰ ਹੋਰ ਸਵਾਦ ਆ ਗਿਆ ਵੀ ਮੇਰਾ ਤਾਂ ਕੰਮ ਬਣਿਆ ਨਹੀਂ, ਇਹਦਾ ਵੀ ਖਰਾਬ ਹੋ ਗਿਆ, ਉਹਨੂੰ ਹੁਣ ਆਪਣੇ ਨਾਲ ਰਲਾ ਲੈਣਾ।
ਹਾਂਜੀ, ਪੰਜਾਬੀ ਡਾਕ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਜੇ ਬਿੱਲਾ ਸਵਾਗਤ ਕਰਦਾ। ਸੋ ਪੰਜਾਬੀ ਡਾਕ ਦੇ ਨਵੇਂ podcast ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸੋ ਸਾਡੇ ਕੋਲੇ ਇੰਸਟਾਗ੍ਰਾਮ ਤੇ ਸਾਡੇ YouTube channel ਦੇ ਉੱਤੇ ਕਾਫੀ ਯੂਥ ਦੇ ਕਮੈਂਟਸ ਤੇ ਮੈਸੇਜ ਆਏ ਸੀ ਸਾਡੇ ਕੋਲੇ ਵੀ ਕਿਸੇ ਆਪਣੀ ਏਜ ਤੋਂ ਪੁੱਛਿਆ ਜਾਵੇ ਵੀ negtivity ਤੇ postivity ਹੈ ਜਿਹੜੀ ਉਹ ਆਪਣੀ ਉਮਰ ਦੇ ਵਿੱਚ ਕਿਉਂ ਜ਼ਿਆਦਾ ਹੁੰਦੀ ਆ। ਸੋ ਇਸੇ ਚੀਜ਼ ਨੂੰ ਲੈ ਕੇ ਇੱਕ ਮੇਰੇ ਫਰੈਂਡ ਨੇ ਸਿਮਰਨਜੀਤ ਕੌਰ ਗਿੱਲ, ਜੋ ਕਿ ਸੈਲਫ ਡਿਪੈਂਡੈਂਟ ਨੇ ਤੇ ਇੰਡੀਪੈਂਡੈਂਟ ਨੇ। ਆਓ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਇਹਨਾਂ ਦੀ ਲਾਈਫ ਦੀ ਜਰਨੀ ਦੇ ਨਾਲ ਵੀ ਇਹ ਕਿੱਦਾਂ negtivity ਤੇ postivity ਨੂੰ ਦੂਰ ਕਰਦੇ ਨੇ। ਸੋ ਆਓ ਜੀ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਠੀਕ ਠਾਕ।
ਅੱਛਾ ਮੈਮ, ਤੁਸੀਂ ਸੈਲਫ ਡਿਪੈਂਡੈਂਟ ਇੰਡੀਪੈਂਡੈਂਟ, ਇਸ ਚੀਜ਼ ਨੂੰ ਤੁਸੀਂ ਕਿੱਦਾਂ ਲੈ ਕੇ ਚੱਲੇ? ਇੱਕ ਵਾਰ ਵੀ ਕਦੇ ਆਇਆ ਨਹੀਂ ਵੀ negtivity, ਲੋਕ ਕਹਿੰਦੇ ਨਹੀਂ ਸੀਗੇ ਵੀ ਲੈ ਇਹ ਤੇ ਕਰ ਹੀ ਨਹੀਂ ਸਕਦੀ ਇਦਾਂ ਕੁਝ?
negtivity, ਦੁਨੀਆ 'ਚ negtivity ਹੀ ਭਰੀ ਹੋਈ ਹੈ, ਠੀਕ ਹੈ। ਤੁਸੀਂ ਕੁਛ ਵੀ ਨਵਾਂ ਸ਼ੁਰੂ ਕਰਨਾ ਹੈ, ਜਦ ਤੁਸੀਂ ਕੁਛ ਵੀ ਸ਼ੁਰੂ ਕਰਨਾ ਹੈ, ਕੁਛ ਵੀ ਤੁਸੀਂ ਅੱਗੇ ਆਪਦਾ ਕਦਮ ਵਧਾਉਣਾ ਚਾਹੁੰਦੇ ਹੋ ਜਾਂ ਸੋਚਣਾ ਚਾਹੁੰਦੇ ਹੋ ਖੁੱਲ੍ਹ ਕੇ, ਤੁਹਾਨੂੰ ਦੁਨੀਆ ਸੋਚਣ ਨਹੀਂ ਦੇਗੀ। ਉਹਦਾ ਕਾਰਨ ਇਹ ਹੁੰਦਾ ਹੈ, ਮੇਨ ਕਾਰਨ ਤਾਂ ਇਹ ਹੁੰਦਾ ਹੈ, ਲੋਕ ਇਹ ਸੋਚਦੇ ਨੇ ਸੀ ਅਸੀਂ ਉਸ ਪੜਾਅ ਤੇ ਨਹੀਂ ਪਹੁੰਚ ਸਕੇ ਤੇ ਅਸੀਂ ਕਿਸੇ ਨੂੰ ਵੀ ਨਹੀਂ ਪਹੁੰਚਣ ਦੇਵਾਂਗੇ। ਕੁਝ ਇਦਾਂ ਦੇ ਹੁੰਦੇ ਨੇ। ਕੁਝ ਇਹ ਸੋਚਦੇ ਨੇ ਕਿ ਅਸੀਂ ਇਸ ਪੜਾਅ ਤੇ ਪਹੁੰਚ ਗਏ ਤੇ ਅਸੀਂ ਹੀ ਉੱਥੇ ਰਹੀਏ, ਕੋਈ ਹੋਰ ਨਾ ਆਵੇ। ਨੈਗੇਟਿਵ ਮਾਹੌਲ ਸਕੂਲ ਲਾਈਫ ਤੋਂ ਲੈ ਕੇ, ਮੇਰੇ ਘਰ ਦੇ ਵਿੱਚ ਨੈਗੇਟਿਵ ਮਾਹੌਲ ਹੈ ਨਹੀਂ, ਠੀਕ ਹੈ। ਇਹ ਚੀਜ਼ਾਂ ਦਾ ਸਾਹਮਣਾ ਮੈਂ ਬਾਹਰ ਆ ਕੇ ਕੀਤਾ ਸੀ। ਸਕੂਲ ਹੋ ਗਿਆ, ਕਾਲਜ ਹੋ ਗਏ, ਫਿਰ ਵਰਕਿੰਗ ਪਲੇਸ ਹੋ ਗਈ। ਡੀਲ ਕਰਨਾ ਸ਼ੁਰੂ ਸ਼ੁਰੂ 'ਚ ਬੜਾ ਔਖਾ ਜਿਹਾ ਲੱਗਾ ਸੀ ਕਿ ਯਾਰ ਇੱਥੇ ਤਾਂ ਸਾਰੇ ਮਤਲਬ ਸੇਮ ਮੈਂਟੈਲਿਟੀ ਦੇ ਲੋਕ ਭਰੇ ਹੋਏ ਨੇ, ਇਹ ਤਾਂ ਅੱਗੇ ਆਉਣ ਹੀ ਨਹੀਂ ਦੇਣਗੇ। ਪਰ ਇੱਕ will power ਹੁੰਦੀ ਹੈ ਨਾ ਬੰਦੇ ਦੀ, ਉਹ will power ਤੁਹਾਨੂੰ ਅੱਗੇ ਆਉਣ ਦਾ ਮੌਕਾ ਦਿੰਦੀ ਹੈ ਔਰ ਤੁਹਾਡੇ ਜਿਹੜੇ ਖਾਬ ਹੁੰਦੇ ਨੇ ਜਾਂ ਫਿਰ ਤੁਹਾਡੀ ਜਿਹੜੀ ਪੋਜ਼ਿਟਿਵ ਐਨਰਜੀ ਹੁੰਦੀ ਹੈ, ਉਹਨੂੰ ਮਰਨ ਨਹੀਂ ਦਿੰਦੀ। ਫੋਰ ਇੰਸਟੈਂਸ, ਹੁਣ ਕੁਝ ਲੋਕ ਨੇ ਜੋ ਇੱਕ ਦਾਇਰੇ ਦੇ ਵਿੱਚ ਨੇ ਔਰ ਚਾਹੁੰਦੇ ਨੇ ਕਿ ਆਪਾਂ ਵੀ ਉਸੇ ਦਾਇਰੇ 'ਚ ਰਹੀਏ। ਆਪਣੀ will power ਚਾਹੁੰਦੀ ਹੈ ਕਿ ਆਪਾਂ ਉਸ ਦਾਇਰੇ 'ਚ ਨਹੀਂ ਰਹਿਣਾ, ਆਪਾਂ ਉਸ ਦਾਇਰੇ ਤੋਂ ਅੱਗੇ ਆ ਕੇ ਕੰਮ ਕਰਨਾ। ਸੋ ਉਹ will power ਹੈ ਜਿਹੜੀ ਉਸ ਸਾਰੀ negtivity ਨੂੰ ਖਤਮ ਕਰੇਗੀ, ਤੁਹਾਡਾ ਮਾਈਂਡ ਸਟਰੋਂਗ ਬਣਾਏਗੀ ਤੇ ਐਟ ਲਾਸਟ ਤੁਹਾਨੂੰ ਸਟੈਪ ਚੱਕਣ ਤੇ ਮਜਬੂਰ ਕਰੇਗੀ। ਸੋ ਮੇਰਾ ਮੰਨਣਾ ਹੈ ਕਿ ਸ਼ਾਇਦ ਮੇਰੀ will power ਸੀ ਜਾਂ ਮੇਰਾ ਮਾਈਂਡਸੈਟ ਸੀ ਕਿ ਮੈਂ ਤਾਂ ਕਰਨਾ ਹੈ ਤੇ ਮੈਂ ਤਾਂ ਕਰਕੇ ਰਹੂੰਗੀ। ਤੁਹਾਡੇ ਨੈਗੇਟਿਵ ਕਮੈਂਟਸ ਹੋ ਗਏ, ਨੈਗੇਟਿਵ ਗੱਲਾਂ ਹੋ ਗਈਆਂ, ਇਹਨਾਂ ਤੋਂ ਮੈਨੂੰ ਫਰਕ ਨਹੀਂ ਪੈਂਦਾ ਤੇ ਹੌਲੀ ਹੌਲੀ ਫਰਕ ਪਿਆ ਵੀ ਨਹੀਂ।
ਅੱਛਾ, ਜਿੱਦਾਂ ਤੁਸੀਂ ਕਿਹਾ ਵੀ ਇਹ ਸੁਸਾਇਟੀ ਦੇ ਵਿੱਚ ਆ ਕੇ ਮੈਂ ਫੇਸ ਕੀਤਾ ਇਸ ਟਾਈਪ ਚੀਜ਼ਾਂ ਨੂੰ, ਵੀ ਤੁਹਾਨੂੰ ਕੀ ਲੱਗਦਾ ਫਿਰ ਮੈਂਟੈਲਿਟੀ ਲੋਕਾਂ ਦੀ ਹਜੇ ਤੱਕ ਇੰਨੀ ਗਰੋ ਨਹੀਂ ਹੋਈ ਹੋਈ ਵੀ ਉਸ ਲੈਵਲ ਦੇ ਉੱਤੇ ਉਹ ਪਹੁੰਚੇ ਨਹੀਂ ਵੀ ਉਹ ਪੋਜ਼ਿਟਿਵ ਤੇ ਨੈਗੇਟਿਵ ਥਿੰਗਸ ਨੂੰ ਪਤਾ ਲੱਗ ਸਕੇ ਉਹਨਾਂ ਨੂੰ ਵੀ ਇਹ ਨੈਗੇਟਿਵ ਆ, ਇਹ ਪੋਜ਼ਿਟਿਵ ਆ, ਬਸ ਹਰੇਕ ਗੱਲ ਨੂੰ ਉਹਨਾਂ ਨੇ ਨੈਗੇਟਿਵ ਲੈ ਲਿਆ?
ਨਹੀਂ, ਸੁਸਾਇਟੀ ਦੇ ਵਿੱਚ ਕੁਝ ਲੋਕ, ਕਈ ਲੋਕਾਂ ਦਾ ਨਾ ਮੰਨਣਾ ਹੁੰਦਾ ਹੈ ਕਿ negative energy, positive energy, positive vibes, negative vibes ਕੁਝ ਨਹੀਂ ਹੁੰਦੀਆਂ, ਪਰ ਹੁੰਦੀਆਂ ਨੇ। ਬਲੀਵ ਕਰੋ, ਹੁੰਦੀਆਂ ਨੇ। ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਊਂਗੀ। ਤੁਸੀਂ ਕਿਸੇ ਰੂਮ 'ਚ ਬੈਠੇ ਹੋ, ਠੀਕ ਹੈ, ਉਸ ਰੂਮ 'ਚ ਕੋਈ ਬੰਦਾ ਐਂਟਰ ਕੀਤਾ ਹੈ। ਉਹਦੇ ਐਂਟਰ ਕਰਦਿਆਂ ਸਾਰ ਹੀ ਤੁਹਾਨੂੰ ਲੱਗਿਆ ਕਿ ਯਾਰ ਮਤਲਬ ਯਾਰ ਮੇਰਾ ਮੂਡ ਆਫ ਹੋ ਗਿਆ, ਜਾਂ ਕਿਸੇ ਨੂੰ ਦੇਖ ਕੇ ਕਿ ਯਾਰ ਆਪਾਂ ਕਹਿੰਦੇ ਯਾਰ ਮੇਰਾ ਮੂਡ ਆਫ ਹੋ ਗਿਆ, ਯਾਰ ਇਹਦੇ ਨਾਲ ਗੱਲ ਕਰਕੇ ਮੈਨੂੰ ਵਧੀਆ ਨਹੀਂ ਲੱਗਾ, ਯਾਰ ਇਹ ਬੰਦਾ ਤਾਂ ਨਾ ਹੀ ਆਇਆ ਕਰੇ। ਹਾਲਾਂਕਿ ਉਹ ਤੁਹਾਨੂੰ ਬੁਲਾਉਂਦਾ ਵੀ ਨਹੀਂ, ਪਰ ਫਿਰ ਵੀ ਤੁਹਾਨੂੰ ਉਹਨੂੰ ਵੇਖ ਕੇ ਲੱਗਦਾ ਕਿ ਯਾਰ ਇਹ ਤਾਂ ਨਾ ਹੀ ਆਇਆ ਕਰੇ, ਇਹ ਤਾਂ ਮੈਨੂੰ ਸ਼ਕਲ ਹੀ ਪਸੰਦ ਨਹੀਂ। ਉਹ ਉਹਦੀ ਸ਼ਕਲ ਨਹੀਂ ਹੈ, ਉਹਦੀਆਂ ਨੈਗੇਟਿਵ ਵਾਈਬਸ ਨੇ ਜੋ ਤੁਹਾਨੂੰ ਪਸੰਦ ਨਹੀਂ ਆਈਆਂ। ਤੁਹਾਡੇ ਵਿੱਚ ਜਿਹੜੀ ਪੋਜ਼ਿਟਿਵਿਟੀ ਸੀ ਜਾਂ will power ਸੀ ਜਾਂ ਇੰਟਿਊਸ਼ਨ ਸੀ, ਉਹਨੇ ਉਸ negtivity ਨੂੰ ਕੈਚ ਕਰ ਲਿਆ ਤੇ ਉਹਨੇ ਤੁਹਾਨੂੰ ਇੱਕ ਮੈਸੇਜ ਦਿੱਤਾ ਕਿ ਭਾਈ ਇਹਦੇ 'ਚ ਨੈਗੇਟਿਵ ਐਨਰਜੀ ਹੈ, ਨੈਗੇਟਿਵ ਵਾਈਬਸ ਨੇ, ਇਹ ਬੰਦਾ ਤੇਰੇ ਨਾਲ ਮੈਚ ਨਹੀਂ ਕਰੇਗਾ, ਕੰਪੈਟੀਬਿਲਿਟੀ ਨਹੀਂ ਬਣੇਗੀ। ਦੂਜੇ ਪਾਸੇ ਤੁਸੀਂ ਕਿਤੇ ਖੜੇ ਹੋ ਤੇ ਤੁਸੀਂ ਕਿਸੇ ਬੰਦੇ ਨਾਲ ਗੱਲ ਵੀ ਨਾ ਕਰੋ, ਪਰ ਉਹ ਹੱਸੇ ਜਾਂ ਉਹ ਖੜਾ ਹੋਵੇ, ਤਾਂ ਫਿਰ ਵੀ ਤੁਹਾਨੂੰ ਉਹਦਾ ਚਿਹਰਾ ਦੇਖ ਕੇ ਲੱਗਦਾ ਕਿ ਯਾਰ ਇਹ ਬੜਾ ਪੋਜ਼ਿਟਿਵ ਜਿਹਾ, ਬੜਾ ਸ਼ਾਂਤ ਜਿਹਾ, ਬੜਾ ਕਾਮ ਜਿਹਾ ਇਨਸਾਨ ਹੈ। ਕਦੀ ਟਰਾਈ ਕਰਕੇ ਦੇਖਿਓ ਇਸ ਚੀਜ਼ ਨੂੰ, ਕਦੀ ਆਬਜ਼ਰਵ ਕਰਕੇ ਵੇਖਿਓ। ਜ਼ਿਆਦਾਤਰ ਲੋਕ ਇਸ ਚੀਜ਼ ਨੂੰ ਆਬਜ਼ਰਵ ਨਹੀਂ ਕਰਦੇ, ਪਰ ਮੈਂ ਇਹਨਾਂ ਚੀਜ਼ਾਂ ਨੂੰ ਆਬਜ਼ਰਵ ਕਰਦੀ ਹਾਂ। ਕਦੇ ਵੀ ਮੇਰੇ ਕੋਲ ਕੋਈ ਆ ਕੇ ਗਿਆ ਹੋਵੇ ਤਾਂ ਮੈਨੂੰ ਅਜੀਬ ਜਿਹੀ ਫੀਲਿੰਗ ਆਈ ਹੋਵੇ ਤਾਂ ਮੈਨੂੰ ਲੱਗਦਾ ਨਹੀਂ ਯਾਰ negtivity ਕਿੰਨੀ ਹੈ ਇਹਦੇ ਵਿੱਚ, ਮੈਨੂੰ ਇਹ ਚੀਜ਼ਾਂ ਫੀਲ ਹੋ ਜਾਂਦੀਆਂ ਨੇ। ਦੂਜੇ ਪਾਸੇ ਕਈ ਲੋਕ ਐਸੇ ਨੇ ਜਿਨ੍ਹਾਂ ਨਾਲ ਮੈਂ ਕਦੀ ਗੱਲ ਵੀ ਨਹੀਂ ਕੀਤੀ, ਪਰ ਮੇਰਾ ਦਿਲ ਕਰਦਾ ਯਾਰ ਇਹ ਕਿੰਨਾ ਪੋਜ਼ਿਟਿਵ ਬੰਦਾ, ਮੈਂ ਇਹਦੇ ਨਾਲ ਗੱਲ ਕਰਨੀ ਹੈ। ਉਹਦੀਆਂ ਪੋਜ਼ਿਟਿਵ ਵਾਈਬਸ ਹੁੰਦੀਆਂ ਨੇ ਜੋ ਮੈਨੂੰ ਅਟਰੈਕਟ ਉਹਦੇ ਵੱਲ ਕਰਦੀਆਂ ਨੇ। ਹਮੇਸ਼ਾ ਆਪਣੀਆਂ will powers, ਜੇ ਤੁਸੀਂ ਖੁਦ ਪੋਜ਼ਿਟਿਵ ਹੋ ਤੁਸੀਂ postivity ਵੱਲ ਅਟਰੈਕਟ ਹੋਵੋਗੇ। ਜੇ ਤੁਸੀਂ ਖੁਦ ਨੈਗੇਟਿਵ ਹੋ, ਤੁਹਾਡੇ ਅੰਦਰ negtivity ਭਰੀ ਹੈ, ਤੁਸੀਂ ਨੈਗੇਟਿਵ ਚੀਜ਼ਾਂ ਨੂੰ ਹੀ ਅਟਰੈਕਟ ਕਰੋਗੇ। ਸੋ ਦੂਜਾ ਤੁਸੀਂ ਸਵਾਲ ਪੁੱਛਿਆ ਸੀਗਾ ਕਿ ਸੁਸਾਇਟੀ ਦੇ ਵਿੱਚ ਚੀਜ਼ਾਂ ਕਿਉਂ ਹੁੰਦੀਆਂ ਨੇ ਜਾਂ ਆਪਾਂ ਗਰੋ ਨਹੀਂ ਕਰ ਰਹੇ। ਗੱਲ ਇਹ ਨਹੀਂ ਹੈ ਕਿ ਆਪਾਂ ਗਰੋ ਨਹੀਂ ਕਰ ਰਹੇ, ਗੱਲ ਇਹ ਕਿ ਆਪਾਂ ਗਰੋ ਕਰਨਾ ਹੀ ਨਹੀਂ ਚਾਹੁੰਦੇ। ਆਪਾਂ ਗਰੋ ਕਿਉਂ ਨਹੀਂ ਕਰਨਾ ਚਾਹੁੰਦੇ? ਕਿਉਂਕਿ ਆਪਾਂ ਮਿਹਨਤ ਨਹੀਂ ਕਰਨਾ ਚਾਹੁੰਦੇ। ਆਪਾਂ ਆਪਣੇ ਮਾਈਂਡ ਦਾ 100%, ਆਪਾਂ ਆਪਣੀ ਕ੍ਰੀਏਟੀਵਿਟੀ ਦਾ 100% ਜਾਂ ਆਪਾਂ ਜੋ ਵੀ ਹਾਰਡ ਵਰਕ ਕਰਦੇ ਆ ਉਹ ਚਾਹੁੰਦੇ ਨਹੀਂ ਆਪਾਂ ਕਿ 100% ਕਰੀਏ ਜਾਂ ਆਪਾਂ ਕੁਝ ਗ੍ਰੈਬ ਕਰੀਏ। ਆਪਾਂ ਚਾਹੁੰਦੇ ਹਾਂ ਬਸ ਜੋ ਹੈ ਠੀਕ ਹੈ ਯਾਰ, ਬਸ ਗੱਲ ਖਤਮ ਹੋ ਗਈ। ਜਿੱਦਣ ਆਪਾਂ ਇਹ ਸੋਚਾਂਗੇ ਕਿ ਨਹੀਂ ਯਾਰ ਮੈਂ ਜੋ ਪੜ੍ਹ ਰਿਹਾ, ਹੁਣ ਕਈ ਵਾਰ ਮੈਂ ਇੱਕ ਐਗਜ਼ਾਮਪਲ ਦਿੰਦੀ ਹਾਂ, ਆਪਾਂ ਕੋਈ ਪੇਪਰ ਭਰਦੇ ਹਾਂ, ਆਪਾਂ ਉਹਦੀ ਫੀਸ ਦਿੰਦੇ ਹਾਂ, 3-3 ਹਜ਼ਾਰ ਰੁਪਇਆ ਫੀਸ ਹੁੰਦੀ ਹੈ ਗਵਰਨਮੈਂਟ ਐਗਜ਼ਾਮਸ ਦੀ। ਆਪਾਂ ਪੇਪਰ ਭਰ ਦਿੰਦੇ ਹਾਂ, ਬਾਅਦ ਦੇ ਵਿੱਚ ਆਪਾਂ ਕਹਿੰਦੇ ਹਾਂ ਪੜ੍ਹ ਲਾਂਗੇ ਪੜ੍ਹ ਲਾਂਗੇ, ਆਪਾਂ ਪੜ੍ਹਦੇ ਨਹੀਂ, ਆਪਾਂ ਪੇਪਰ ਕਲੀਅਰ ਨਹੀਂ ਕਰਦੇ, ਫਿਰ ਆਪਾਂ ਰੋਂਦੇ ਹਾਂ। ਜਿਸ ਦਿਨ ਆਪਾਂ ਇਸ ਚੀਜ਼ ਦੀ ਵੈਲਿਊ ਕਰਨੀ ਸਿੱਖ ਜਾਂਗੇ ਕਿ ਮੈਂ 3000 ਰੁਪਇਆ ਇਸ ਪੇਪਰ ਤੇ ਲਗਾਇਆ ਹੈ ਤੇ ਮੈਨੂੰ ਇਹਦੀ ਆਊਟਪੁੱਟ ਚਾਹੀਦੀ ਹੈ, ਉਸ ਦਿਨ ਆਪਾਂ ਗਰੋ ਕਰਾਂਗੇ। ਜਦੋਂ ਤੱਕ ਆਪਾਂ ਇਹ ਸੋਚੀ ਜਾਵਾਂਗੇ ਦੇਖੀ ਜਾਊਗੀ ਯਾਰ ਜੋ ਹੋ ਗਿਆ ਹੋ ਗਿਆ, ਮੈਂ ਟੈਨਸ਼ਨ ਨਹੀਂ ਲੈਂਦਾ, ਆਪਾਂ ਗਰੋ ਨਹੀਂ ਕਰਾਂਗੇ। ਔਰ ਇੱਥੇ negtivity ਆ ਕੇ ਆਪਾਂ ਨੂੰ ਕੈਚ ਕਰਦੀ ਹੈ, ਕਿਉਂਕਿ ਦੂਜਾ ਬੰਦਾ ਗਰੋ ਕਰ ਜਾਂਦਾ ਹੈ, ਆਪਾਂ ਉਹ ਤੋਂ ਜੈਲਸ ਕਰਦੇ ਹਾਂ। ਜੇ ਜੈਲਸ ਕਰਾਂਗੇ negtivity ਆਊਗੀ।
ਤੇ ਜਿੱਦਾਂ ਤੁਸੀਂ ਕਿਹਾ ਵੀ ਕਿਸੇ ਬੰਦੇ ਦੇ ਨਾਲ ਆਪਾਂ ਨੂੰ ਪੋਜ਼ਿਟਿਵ ਲੱਗਦਾ, ਕਿਸੇ ਤੋਂ ਨੈਗੇਟਿਵ ਵਾਈਬਸ ਆਉਂਦੀਆਂ ਨੇ, ਫਿਰ ਇਹ ਆਪਣੇ ਮਾਈਂਡ ਦੇ ਵਿੱਚ ਇਦਾਂ ਦੀ ਇਮੇਜ ਸੈੱਟ ਹੋ ਜਾਂਦੀ ਹੈ ਜਾਂ ਆਪਣਾ ਮਾਈਂਡ ਹੀ ਇਦਾਂ ਦਾ ਬਣਾ ਲੈਂਦਾ ਵੀ ਹਾਂ ਇਹ ਬੰਦਾ ਨੈਗੇਟਿਵ ਆ ਯਾਰ, ਇਹ ਬੰਦਾ ਪੋਜ਼ਿਟਿਵ ਆ, ਇਹਦੇ ਤੋਂ ਮੈਂ ਦੂਰ ਰਹਾਂ, ਹਾਂ ਇਹਦੇ ਕੋਲੇ ਮੈਂ ਜਾਵਾਂ ਕਿਉਂਕਿ ਇਹ ਪੋਜ਼ਿਟਿਵ ਆ। ਫਿਰ ਇਹ ਕਿੱਦਾਂ ਪਤਾ ਲੱਗਦਾ ਬੰਦੇ ਨੂੰ ਵੀ ਇਹ ਨੈਗੇਟਿਵ ਆ, ਇਹ ਪੋਜ਼ਿਟਿਵ ਆ?
ਕਈ ਤਰੀਕੇ ਹੁੰਦੇ ਨੇ ਕਿਸੇ ਨਾਲ ਗੱਲ ਕਰਕੇ, ਠੀਕ ਹੈ। ਤੁਸੀਂ ਕਿਸੇ ਨਾਲ ਗੱਲ ਕਰਦੇ ਹੋ, ਤੁਹਾਨੂੰ ਗੱਲ ਕਰਨਾ ਅੱਛਾ ਨਹੀਂ ਲੱਗਦਾ, ਹੋ ਸਕਦਾ ਬੰਦੇ ਦਾ ਬਿਹੇਵੀਅਰ ਰੂਡ ਹੋਵੇ ਜਾਂ ਉਹ ਤੁਹਾਨੂੰ ਡੋਮੀਨੇਟ ਕਰਨ ਲਈ ਕੋਈ ਐਸੀ ਗੱਲ ਕਹਿ ਦੇ। ਕਈ ਕਈ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਬਹੁਤ ਨੌਲੇਜ ਹੁੰਦੀ ਹੈ, ਬਹੁਤ ਸਿਆਣੇ ਹੁੰਦੇ ਨੇ, ਕਿਸੇ ਮੁਕਾਮ ਤੇ ਪਹੁੰਚੇ ਹੁੰਦੇ ਨੇ, ਪਰ ਉਹਨਾਂ 'ਚ ਘਮੰਡ ਕਹਿ ਲਓ ਇੰਨਾ ਜ਼ਿਆਦਾ ਭਰਿਆ ਹੁੰਦਾ ਹੈ ਕਿ ਉਹਨਾਂ ਨੂੰ ਆਪਦੇ ਆਪ ਤੋਂ ਇਲਾਵਾ ਹੋਰ ਕੋਈ ਦਿਖਦਾ ਹੀ ਨਹੀਂ। ਇਦਾਂ ਦੇ ਬੰਦੇ ਨਾਲ ਤੁਸੀਂ ਜਾ ਕੇ ਗੱਲ ਕਰੋਗੇ, ਤੁਹਾਨੂੰ ਕੀ ਫੀਲ ਹੋਏਗਾ? ਓਬਵੀਅਸਲੀ ਨੈਗੇਟਿਵ ਫੀਲ ਹੋਏਗਾ, ਕਿਉਂਕਿ ਉਹਨੇ ਤੁਹਾਨੂੰ ਡੋਮੀਨੇਟ ਕਰਤਾ ਨਾ। ਤੁਸੀਂ ਉਹਦੇ ਕੋਲ ਬੜੀਆਂ ਆਸ਼ਾਵਾਂ ਲੈ ਕੇ ਗਏ ਸੀ ਕਿ ਇਹ ਤੁਹਾਨੂੰ ਕੋਈ ਰਾਹ ਦਿਖਾਊਗਾ, ਉਹਨੇ ਦਿਖਾਇਆ ਨਹੀਂ, ਉਹਨੇ ਤੁਹਾਨੂੰ ਡੋਮੀਨੇਟ ਕਰਤਾ, ਇੱਕ ਨੈਗੇਟਿਵ ਫੀਲਿੰਗ ਆਈ, ਤੁਸੀਂ ਬਾਹਰ ਆ ਗਏ ਕਿ ਮੈਂ ਨਹੀਂ ਇਸ ਬੰਦੇ ਕੋਲ ਜਾਂਦਾ। ਆਟੋਮੈਟਿਕਲੀ ਫੀਲ ਹੋਇਆ। ਦੂਜੇ ਪਾਸੇ ਤੁਸੀਂ ਕਿਸੇ ਹੋਰ ਬੰਦੇ ਦੇ ਕੋਲ ਜਾਂਦੇ ਹੋ, ਸਪੋਜ਼ ਕਰੋ ਕਿ ਉਹ ਬੰਦਾ ਲੈਸ ਐਕਸਪੀਰੀਅੰਸਡ ਹੈ, ਉਹਨੂੰ ਜ਼ਿਆਦਾ ਐਕਸਪੀਰੀਅੰਸ ਨਹੀਂ ਹੈ, ਪਰ ਜਿੰਨਾ ਕੁ ਹੈ ਉਹਨੇ ਉਹ ਤੁਹਾਡੇ ਨਾਲ ਖੁਸ਼ੀ-ਖੁਸ਼ੀ ਸ਼ੇਅਰ ਕੀਤਾ, ਤੇ ਤੁਸੀਂ ਇਹ ਸੋਚੋਗੇ ਕਿ ਯਾਰ ਮੈਂ ਗਾਂਹ ਤੋਂ ਇਹਦੇ ਕੋਲ ਹੀ ਜਾਊਂਗਾ। ਤੁਹਾਨੂੰ ਆਟੋਮੈਟਿਕਲੀ ਪਤਾ ਲੱਗ ਗਿਆ ਕਿ ਇਹਨਾਂ ਚੋਂ ਪੋਜ਼ਿਟਿਵ ਕੌਣ ਸੀ, ਨੈਗੇਟਿਵ ਕੌਣ ਸੀ। ਦੂਜਾ ਕਈ ਵਾਰ ਇਹ ਹੁੰਦਾ ਹੈ ਕਿ ਕਿਸੇ ਦੇ ਗੱਲਬਾਤ ਕਰਨ ਦੇ ਤਰੀਕੇ ਤੋਂ ਜਾਂ ਇਸ਼ਾਰਿਆਂ ਤੋਂ, ਕਈ ਵਾਰ ਲੋਕ ਤੁਹਾਨੂੰ ਦੇਖ ਕੇ ਐਕਸਪ੍ਰੈਸ਼ਨ ਹੀ ਇਦਾਂ ਦੇ ਦੇ ਦਿੰਦੇ ਨੇ, ਜਾਂ ਕਈ ਵਾਰ ਕੋਈ ਤੁਹਾਨੂੰ ਦੇਖ ਕੇ ਮੂੰਹ ਹੀ ਇਦਾਂ ਦਾ ਬਣਾ ਲੈਂਦਾ। ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜੋ ਦੇਖ ਕੇ ਆਪਣੇ ਆਪ ਨੂੰ ਪਤਾ ਲੱਗ ਜਾਂਦਾ ਹੈ ਕਿ ਬਈ ਇਹ ਬੰਦਾ ਮੈਨੂੰ ਪਸੰਦ ਕਰਦਾ ਜਾਂ ਨਹੀਂ ਕਰਦਾ, ਜਾਂ ਇਹ ਪੋਜ਼ਿਟਿਵ ਹੈ ਜਾਂ ਇਹ ਨੈਗੇਟਿਵ ਹੈ। ਕਈਆਂ ਦੇ ਚਿਹਰੇ ਹਰ ਟਾਈਮ ਡਿਪਰੈਸਡ ਹੀ ਰਹਿੰਦੇ ਨੇ, ਜਿਨ੍ਹਾਂ ਦੇ ਚਿਹਰੇ ਡਿਪਰੈਸਡ ਨੇ ਉਹ ਕੀ ਤੁਹਾਨੂੰ ਪੋਜ਼ਿਟਿਵਿਟੀ ਦੇਣਗੇ? ਉਹ ਤਾਂ ਨਹੀਂ ਦੇ ਸਕਦੇ। ਸੋ ਕਾਫੀ ਚੀਜ਼ਾਂ ਨੇ ਮੈਟਰ ਕਰਦੀਆਂ ਨੇ, ਇਹ ਆਪਾਂ ਫਾਈਂਡ ਆਊਟ ਕਰ ਲੈਂਦੇ ਹੁੰਦੇ ਆ ਸਮੇਂ-ਸਮੇਂ ਦੇ ਨਾਲ। ਜੇ ਆਪਾਂ ਆਖੀਏ ਕਿ ਅਸੀਂ ਛੋਟੀ ਜਿਹੀ ਚ ਜੰਮਦੇ ਹਾਂ, ਇਸ ਤਾਂ negtivity-positivity ਪਤਾ ਕਰਨ ਲੱਗ ਜਾਈਏ, ਸੋ ਇਹ ਔਖਾ ਹੈ।
ਅੱਛਾ, ਜਿੱਦਾਂ ਤੁਸੀਂ ਕਿਹਾ ਵੀ negtivity ਤੇ postivity, ਤੇ ਜਿਹੜਾ ਇੱਕ ਵਾਰ ਬੰਦਾ ਨੈਗੇਟਿਵ ਆਪਾਂ ਨੂੰ ਲੱਗ ਗਿਆ ਵੀ ਇਹਦੀ ਇਮੇਜ ਆਪਣੇ ਮਾਈਂਡ ਦੇ ਵਿੱਚ ਸੈੱਟ ਹੋ ਗਈ ਵੀ ਇਹ ਨੈਗੇਟਿਵ ਆ, ਫਿਰ ਉਹਨੂੰ ਆਪਾਂ ਦੁਬਾਰਾ ਕਦੇ ਵੀ ਪੋਜ਼ਿਟਿਵ ਵੇ ਦੇ ਵਿੱਚ ਨਹੀਂ ਦੇਖ ਸਕਦੇ ਵੀ ਜਾਂ ਇੱਕ ਵਾਰ ਇਮੇਜ ਸੈੱਟ ਹੋ ਗਈ ਵੀ ਨੈਗੇਟਿਵ ਆ, ਇਹ ਬੰਦੇ ਨੇ ਨੈਗੇਟਿਵ ਹੀ ਗੱਲ ਕਰਨੀ ਹੈ। ਕੀ ਪਤਾ ਲੱਗਦਾ ਉਹ ਬੰਦੇ ਦਾ ਬਿਹੇਵੀਅਰ ਹੀ ਇਦਾਂ ਦਾ ਹੋਵੇ ਵੀ ਉਹ ਰੂਡਨੈਸ ਦੇ ਵਿੱਚ, ਪਰ ਬੰਦਾ ਵਧੀਆ ਹੋਵੇ। ਵੀ ਉਹ ਕਹਿੰਦੇ ਨਹੀਂ ਹੁੰਦੇ, "Don't judge a book by its cover"?
ਹੂੰ।
ਫਿਰ ਤੁਸੀਂ ਇਹ ਕਿੱਦਾਂ ਕਹਿ ਸਕਦੇ ਹੋ ਵੀ ਇਹ ਇਕੱਲਾ ਨੈਗੇਟਿਵ ਹੀ ਆ ਬੰਦਾ, ਪੋਜ਼ਿਟਿਵ ਨਹੀਂ ਰਹੇਗਾ ਕਦੇ ਵੀ?
ਜਿਹੜੇ ਬੰਦੇ ਨੈਗੇਟਿਵ ਹੁੰਦੇ ਨੇ, ਉਹਨਾਂ ਦੇ ਨਾਲ ਤੁਸੀਂ ਟਾਈਮ ਸਪੈਂਡ ਕਰਕੇ ਦੇਖ ਲਓ, ਠੀਕ ਹੈ, ਕੁਝ ਹੀ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ ਕਿ ਇਹ ਕਿੰਨੇ ਕੁ ਪਾਣੀ 'ਚ ਹੈ ਬੰਦਾ, ਜਾਂ ਇਹ ਕਿੱਥੋਂ ਬੋਲਦਾ ਹੈ, ਇਹਦੀਆਂ ਹਰਕਤਾਂ ਕੀ ਨੇ। ਜੇ ਤੁਹਾਨੂੰ ਉਹਦੇ ਨਾਲ ਇੱਕ ਵੀਕ ਸਪੈਂਡ ਕਰਕੇ, ਚਲੋ ਇੱਕ ਵੀਕ ਬਹੁਤ ਜ਼ਿਆਦਾ, ਤੁਸੀਂ 3 ਦਿਨ ਲਾ ਲਓ, 3 ਦਿਨ ਸਪੈਂਡ ਕਰਕੇ ਤੁਹਾਨੂੰ ਇੱਕ ਦਿਨ ਵੀ ਇਹ ਫੀਲ ਹੋਇਆ ਕਿ ਨਹੀਂ, ਮੈਂ ਜੋ ਪਹਿਲੇ ਦਿਨ ਸੋਚਿਆ ਸੀ ਇਹ ਬੰਦਾ ਉਹੀ ਹੈ, ਤਾਂ ਉਹ ਬੰਦਾ ਉਹੀ ਹੈ। ਟਾਈਮ ਸਪੈਂਡ ਕਰਨਾ ਕਿਸੇ ਨਾਲ ਕਿਸੇ ਨੂੰ ਸਮਝਣ ਲਈ ਬਹੁਤ ਜ਼ਰੂਰੀ ਹੁੰਦਾ। ਮੈਂ ਇਹ ਨਹੀਂ ਕਹਿੰਦੀ ਕਿ ਆਪਾਂ ਕਿਸੇ ਨੂੰ ਪਹਿਲੀ ਵਾਰ ਮਿਲੇ ਹਾਂ ਤੇ ਜੋ ਉਹਦੇ ਪਹਿਲੀ ਵਾਰ ਉਹਨੇ ਜੋ ਆਪਣੇ ਤੇ ਇੰਪ੍ਰੈਸ਼ਨ ਪਾਇਆ ਉਹ ਛਾਪ ਛੱਡ ਗਿਆ। ਨਹੀਂ, ਯਕੀਨ ਮੰਨਿਓ, ਯੂਜੂਅਲੀ ਕਈ ਵਾਰ ਲੋਕ ਕਿਸੇ ਨੂੰ ਮਿਲਦੇ ਹੁੰਦੇ ਨੇ ਤੇ ਸੋਚਦੇ ਹੁੰਦੇ ਨੇ ਕਿ ਇਹ ਤਾਂ ਬਹੁਤ ਰੂਡ ਆ, ਤੁਸੀਂ ਮੈਨੂੰ ਲਾ ਲਓ, ਕਿਸੇ ਨੂੰ ਲਾ ਲਓ, ਹਨਾ। ਤੇ ਫਿਰ ਜਦੋਂ ਦੂਜੀ ਤੀਜੀ ਵਾਰ ਮਿਲਦੇ ਨੇ, ਗੱਲਬਾਤ ਕਰਦੇ ਨੇ, ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਨਹੀਂ ਯਾਰ, ਇਹ ਤਾਂ ਬੰਦਾ ਹੀ ਬੜਾ ਨਾਈਸ ਆ। ਸੋ ਅਗਰ ਤੁਹਾਨੂੰ ਲੱਗਦਾ ਹੈ ਕਿ ਯਾਰ ਇਹਨੇ ਨੈਗੇਟਿਵ ਐਨਰਜੀ ਅੱਜ ਵੀ ਥਰੋ ਕੀਤੀ ਆ ਮੇਰੇ ਤੇ, ਕੱਲ ਵੀ ਕੀਤੀ ਆ, ਪਰਸੋਂ ਵੀ ਕੀਤੀ ਆ, ਸੋ ਜਾਓ ਉਹਦੇ ਨਾਲ ਗੱਲ ਕਰੋ, ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰੋ। ਪਹਿਲੀ ਗੱਲ ਤਾਂ ਮੈਂ ਇਹ ਸੋਚਦੀ ਹਾਂ ਕਿ ਅਸੀਂ ਕਿਸੇ ਤੋਂ ਫਾਈਂਡ ਆਊਟ ਕਰਕੇ ਲੈਣਾ ਕੀ ਹੈ। ਆਪਾਂ ਇਸੇ ਹੀ ਦਾਇਰੇ 'ਚ ਘੁੰਮੇ ਹੋਏ ਆ, ਠੀਕ ਹੈ, ਕਿ ਇਹਨੇ ਮੈਨੂੰ ਦੇਖ ਕੇ ਮੂੰਹ ਕਿਉਂ ਬਣਾਇਆ, ਮੈਂ ਜਾ ਕੇ ਪੁੱਛ ਕੇ ਆਉਣਾ।
ਇਹ ਆਪਣਾ ਕੰਸਰਨ ਨਹੀਂ ਹੈ। ਅਗਰ ਤੁਹਾਨੂੰ ਲੱਗਦਾ ਹੈ ਕਿ ਕੋਈ ਬੰਦਾ ਨੈਗੇਟਿਵ ਹੈ, ਜੇ ਤੁਹਾਨੂੰ ਉਹਦੀ ਲੋੜ ਹੈ ਤੇ ਜਾ ਕੇ ਉਹਦੇ ਨਾਲ ਗੱਲ ਕਰੋ, ਸੌਰਟ ਆਊਟ ਕਰੋ, ਕਲੀਅਰ ਕਰਨ ਦੀ ਕੋਸ਼ਿਸ਼ ਕਰੋ। ਅਗਰ ਨਹੀਂ ਹੈ ਤਾਂ ਫਿਰ ਮੈਨੂੰ ਲੱਗਦਾ ਨਹੀਂ ਕਿ ਆਪਾਂ ਨੂੰ ਇਹਨਾਂ ਪਛੜਿਆਂ 'ਚ ਪੈਣਾ ਚਾਹੀਦਾ ਹੈ, ਕਿਉਂਕਿ ਇਹਨਾਂ ਚੀਜ਼ਾਂ 'ਚ ਪੈ ਪੈ ਕੇ ਆਪਾਂ negtivity ਘੇਰ ਰਹੇ ਹਾਂ, ਠੀਕ ਹੈ, ਆਪਾਂ ਆਪਣੇ ਕੰਮ ਤੋਂ ਪਿਛੜ ਰਹੇ ਹਾਂ, ਆਪਾਂ ਇਹਨਾਂ ਹੀ ਚੀਜ਼ਾਂ ਦੇ ਵਿੱਚ ਸੋਚ ਸੋਚ ਕੇ ਆਪਣੀ ਜ਼ਿੰਦਗੀ ਗਵਾ ਰਹੇ ਹਾਂ, which leads us to depression. Depression again ਕੀ ਹੁੰਦਾ? Negativity ਹੁੰਦੀ ਆ।
ਅੱਛਾ, ਵੀ ਇਹ ਜ਼ਿਆਦਾਤਰ 18, 19, 20, 21, 22 ਇਸੇ ਉਮਰ ਦੇ ਵਿੱਚ ਕਿਉਂ ਹੁੰਦਾ? ਕੀ ਇਹ ਵੱਡੀ ਉਮਰ ਦੇ ਵਿੱਚ ਵੀ ਹੁੰਦਾ ਗਾ? ਵੀ ਆਪਾਂ ਪਹਿਲੀ ਗੱਲ ਤੇ ਵੀ ਚਲੋ ਕੰਫਰਟ ਨਹੀਂ ਹੁੰਦਾ, ਲੋਕ ਕੰਫਰਟੇਬਲ ਦੇ ਕਰਕੇ ਨੈਗੇਟਿਵ ਆ ਜਾਂਦੀ ਹੈ, ਵਾਈਬਸ ਆਉਂਦੀਆਂ ਨੇ।
ਹੂੰ ਹੂੰ
ਇਹ ਜ਼ਿਆਦਾ ਇਸੇ ਉਮਰ ਦੇ ਵਿੱਚ ਕਿਉਂ ਹੁੰਦਾ ਹੈ?
ਜ਼ਿਆਦਾ ਇਸੇ ਉਮਰ 'ਚ ਵੀ ਹੁੰਦਾ ਜਾਂ ਕਹਿ ਲਓ ਜਿਹੜੇ ਬਹੁਤ ਕੁਝ ਗਰੋਇੰਗ ਏਜ ਦੇ ਨੇ, ਮੈਚੁਰ ਏਜ ਦੇ ਨੇ, ਮੈਂ ਪਾਰਟਿਕੂਲਰ ਏਜ ਤਾਂ ਨਹੀਂ ਕਹਿਣਾ ਚਾਹੂੰਗੀ, ਉਹਨਾਂ ਦੇ ਵਿੱਚ ਵੀ ਇਹ ਚੀਜ਼ ਹੁੰਦੀ ਹੈ। ਇਹ ਚੀਜ਼ ਬਚਪਨ ਤੋਂ ਹੀ ਹੁੰਦੀ ਹੈ, ਠੀਕ ਹੈ। ਬਚਪਨ ਤੋਂ ਲੈ ਕੇ ਆਪਣਾ ਬਿਹੇਵੀਅਰ ਆਪਣੇ ਨਾਲ ਚੱਲਦਾ ਹੈ। ਜੇ ਮੈਂ ਬਚਪਨ ਦੇ ਵਿੱਚ ਬਹੁਤ ਅੱਛੇ ਨੇਚਰ ਦੀ ਹਾਂ, ਮੈਂ ਸਾਰੀ ਉਮਰ ਅੱਛੇ ਨੇਚਰ ਦੀ ਰਹੂੰਗੀ। ਜੇ ਮੈਂ ਬਚਪਨ ਤੋਂ ਹੀ ਇਦਾਂ ਦੀ ਆ ਕਿ ਮੈਨੂੰ ਤਾਂ ਜੈਲਸੀ, ਡੋਮੀਨੇਸ਼ਨ, ਇਹ ਮੈਂ ਚੀਜ਼ਾਂ ਫੇਸ ਕੀਤੀਆਂ ਨੇ, ਤਾਂ ਮੈਂ ਇਹ ਚੀਜ਼ਾਂ ਦੂਜਿਆਂ ਉੱਤੇ ਅਜ਼ਮਾਉਂਗੀ। ਇਹ ਵੀ ਬਹੁਤ ਵੱਡਾ ਇੱਕ ਇੰਪੈਕਟ ਹੁੰਦਾ ਹੈ। ਆਪਾਂ ਜੋ ਕੁਝ ਝੱਲਿਆ, ਆਪਾਂ ਦੂਜੇ ਦੇ ਉੱਤੇ ਇਹੋ ਚੀਜ਼ਾਂ ਟਰਾਈ ਕਰਦੇ ਹਾਂ। ਹੁਣ ਤੁਸੀਂ ਆਖਿਆ ਸੀ ਕਿ 18, 19, 20, 21 ਸਾਲ ਦੇ ਸਕੂਲ ਤੋਂ ਆਏ ਆਪਾਂ ਬਾਹਰ, ਠੀਕ ਹੈ, ਸਕੂਲ ਦੇ ਵਿੱਚ ਆਪਾਂ ਕੁਝ ਬਹੁਤਾ ਖਾਸ ਨਹੀਂ ਕਰ ਸਕੇ। ਸਕੂਲ ਤੋਂ ਬਾਅਦ ਆਪਾਂ ਕਾਲਜ ਆ ਗਏ। ਕਾਲਜ ਦੇ ਵਿੱਚ ਆ ਕੇ ਆਪਾਂ ਲਾਈਫ ਦੇਖ ਰਹੇ ਹਾਂ, ਲੋਕਾਂ ਦਾ ਲਾਈਫ ਸਟਾਈਲ ਹੋਰ ਹੈ, ਸਾਡਾ ਹੋਰ ਹੈ, ਤਾਂ ਉਹ ਆਪਣੇ 'ਚ ਇੱਕ ਤਰ੍ਹਾਂ ਦੀ ਜੈਲਸੀ ਦੀ ਭਾਵਨਾ ਕਹਿ ਲਓ ਜਾਂ ਫਿਰ ਇੱਕ ਤਰ੍ਹਾਂ ਦਾ ਅਹਿਸਾਸੇ ਕਮਤਰੀਨ ਪੈਦਾ ਕਰ ਦਿੰਦਾ ਹੈ। ਆਪਾਂ ਆਪਣੇ ਆਪ ਨੂੰ ਦੂਜਿਆਂ ਤੋਂ ਘੱਟ ਸਮਝਣ ਲੱਗ ਜਾਂਦੇ ਹਾਂ, ਓਬਵੀਅਸਲੀ ਉਹਨਾਂ ਤੋਂ ਪਿੱਛੇ ਪਿੱਛੇ ਰਹਿਣ ਲੱਗ ਜਾਂਦੇ ਹਾਂ, ਖਿਜੇ ਖਿਜੇ ਰਹਿਣ ਲੱਗ ਜਾਂਦੇ ਹਾਂ। ਜੇ ਆਪਾਂ ਖਿਜੇ ਖਿਜੇ ਰਹਾਂਗੇ ਤਾਂ ਆਪਾਂ ਨੈਗੇਟਿਵ ਵਾਈਬਸ ਨੂੰ ਅਟਰੈਕਟ ਕਰਾਂਗੇ, ਠੀਕ ਹੈ। ਦੂਜਾ, ਅੱਜ ਕੱਲ੍ਹ ਮੁੰਡੇ ਕੁੜੀਆਂ ਨੈਗੇਟਿਵ ਇਸ ਕਰਕੇ ਹੋ ਗਏ ਨੇ, ਉਹਨਾਂ ਦੇ ਰਿਲੇਸ਼ਨਾਂ ਨੇ ਮਾਰਤਾ, ਠੀਕ ਹੈ। ਸਟੱਡੀ ਦਾ ਇੰਨਾ ਪ੍ਰੈਸ਼ਰ ਬਹੁਤ ਘੱਟ ਬੱਚੇ ਲੈਂਦੇ ਨੇ। ਸਟੱਡੀ ਦੇ ਵਿੱਚ ਕੰਪੀਟੀਸ਼ਨ ਬਹੁਤ ਘੱਟ ਬੱਚੇ ਸਮਝਦੇ ਨੇ ਕਿ ਅਸੀਂ ਕਰੀਏ, ਬਜਾਏ ਫੈਸ਼ਨਾਂ ਤੋਂ। ਜੋ ਮੈਂ ਸਮਝਦੀ ਹਾਂ, ਅਸੀਂ ਪਿੰਡ ਤੋਂ ਨਿਕਲੇ ਹੋਏ ਲੋਕ ਹਾਂ, ਅਸੀਂ ਜਦੋਂ ਸ਼ਹਿਰ ਚ ਆ ਕੇ ਦੇਖਿਆ ਕਿ ਇੱਥੇ ਤਾਂ ਦੁਨੀਆ ਹੋਰ ਹੀ ਪਾਸੇ ਤੁਰੀ ਫਿਰਦੀ ਹੈ। ਸਾਨੂੰ ਤਾਂ ਲੱਗਦਾ ਸੀ ਕਿ ਪਿੰਡ ਦੇ ਵਿੱਚ ਮੇਨ ਚੀਜ਼ ਇਹੀ ਹੁੰਦੀ ਆ ਵੀ ਆਪਾਂ ਬਾਹਰ ਨਿਕਲ ਕੇ ਪੜ੍ਹਨਾ ਵਾ, ਪਰ ਇੱਥੇ ਆ ਕੇ ਇਹ ਚੀਜ਼ ਦੇਖੀ ਆ ਕਿ ਪੌਂਪ ਸ਼ੌਂਪ ਜ਼ਿਆਦਾ ਨੇ। ਉਹਨੇ ਮੇਰੇ ਤੋਂ ਵਧੀਆ ਕੱਪੜੇ ਪਾਏ ਹੋਏ ਨੇ, ਇਹ ਮੇਰੇ ਤੋਂ ਵਧੀਆ ਕਿਵੇਂ ਲੱਗਿਆ? ਜੇ ਉਹ ਆ ਗਿਆ ਕੋਲ, ਆਪਾਂ ਉਹਦੀ ਇਨਸਲਟ ਕਰਨ ਲਈ ਜਾਂ ਆਪਣੇ ਆਪ ਨੂੰ ਉਹਦੇ ਤੋਂ ਜ਼ਿਆਦਾ ਘੈਂਟ ਸ਼ੋਅ ਕਰਨ ਦੇ ਲਈ ਕਹਿ ਤਾ, ਤੂੰ ਤਾਂ ਐਵੇਂ ਹੀ ਲੱਗੀ ਜਾਂਦਾ। ਉਹਦੇ ਨਾਲ ਨੈਗੇਟਿਵ ਬਾਲ ਆਪਾਂ ਸੁੱਟ ਦੀ, ਉਹਨੂੰ ਵੀ ਲੱਗੂਗਾ ਯਾਰ ਪਾ ਕੇ ਤਾਂ ਮੈਂ ਇੰਨੇ ਮਹਿੰਗੇ ਆਇਆ, ਮੈਂ ਸੱਚੀ ਏਡਾ ਭੈੜਾ ਲੱਗੀ ਜਾਂਦਾ। ਆਪਾਂ ਉਹਦੇ 'ਚ ਨੈਗੇਟਿਵ ਐਨਰਜੀ ਪਾਤੀ, ਉਹਨੂੰ ਥੋੜਾ ਸੋਚਣ ਲਈ ਮਜਬੂਰ ਕਰਤਾ। ਸੋ ਮੈਨੂੰ ਐ ਫੀਲ ਹੁੰਦਾ ਹੈ, ਮਤਲਬ ਯੂਜੂਅਲੀ ਮੈਂ ਇਹ ਸੋਚਦੀ ਹੁੰਨੀ ਆ ਕਿ ਜਿਹੜੇ ਕਾਲਜ ਗੋਇੰਗ ਲੋਕ ਨੇ, ਬੱਚੇ ਨੇ, ਉਹ ਸਟੱਡੀ ਨੂੰ ਛੱਡ ਕੇ ਪੌਮ ਸ਼ੌਮਸ ਹੋ ਗਏ, ਬ੍ਰਾਂਡ ਹੋ ਗਏ, ਆਪਦੀ ਲਵ ਲਾਈਫ ਹੋ ਗਈ, ਇਹਨਾਂ ਚੀਜ਼ਾਂ ਵੱਲ ਜ਼ਿਆਦਾ ਧਿਆਨ ਦੇ ਰਹੇ ਨੇ। ਇਹਨਾਂ ਚੀਜ਼ਾਂ ਚੋਂ ਵੀ ਪੋਜ਼ਿਟਿਵ ਚੀਜ਼ਾਂ ਨਹੀਂ ਕੱਢ ਰਹੇ। ਹੁਣ ਬॉयਫ੍ਰੈਂਡ ਦੇ ਨਾਲ ਜਾਂ ਗਰਲਫ੍ਰੈਂਡ ਦੇ ਨਾਲ ਮੁੰਡੇ ਕੁੜੀ ਨੇ ਕੀ ਸੋਚਣਾ, ਐ ਨਹੀਂ ਸੋਚਣਾ ਵੀ ਵਧੀਆ ਟਾਈਮ ਕਿਵੇਂ ਸਪੈਂਡ ਹੋ ਜੇ। ਉਹਨੂੰ ਕੁਝ ਕਰਦੇ ਵੇਖ ਲਿਆ ਤੇ ਕਲੇਸ਼ ਕਰਨ ਵਾਲੀ ਗੱਲ ਖਿੱਚ ਲਿਆਉਣੀ ਹੈ, ਤੇ ਉਹ ਨੈਗੇਟਿਵ ਹੀ ਆ ਫਿਰ, ਉਹ ਪੋਜ਼ਿਟਿਵ ਤਾਂ ਹੈ ਨਹੀਂਗੀ।
ਫਿਰ ਆਪਾਂ ਉਹਦੇ ਨਾਲ ਲੜ ਕੇ ਘਰੇ ਗਏ ਆ, ਘਰੇ ਜਾ ਕੇ ਫਿਰ ਉਹਦਾ ਗੁੱਸਾ ਆਪਾਂ ਮਾਪਿਓ ਤੇ ਉਤਾਰਨਾ, ਫਿਰ ਉਹ negativity ਹੋ ਗਈ, ਕੀ ਹੋ ਗਈ? ਜਾਂ ਫਿਰ ਘਰੇ ਮੰਮੀ ਤੋਂ ਡਾਂਟ ਖਾ ਲਈ ਜਾਂ ਪਾਪਾ ਤੋਂ ਡਾਂਟ ਖਾ ਲਈ ਜਾਂ ਭਰਾ ਨਾਲ ਲੜਾਈ ਹੋ ਗਈ, ਉਹਦਾ ਗੁੱਸਾ ਬਾਹਰ ਆ ਕੇ ਫਰੈਂਡਸ ਤੇ ਕੱਢ ਦੇਣਾ, ਜਾਂ ਫਿਰ ਤੁਰੇ ਜਾਂਦੇ ਆਟੋ ਵਾਲੇ ਤੇ ਕੱਢ ਦੇਣਾ, ਕਿਸੇ ਤੇ ਵੀ ਕੱਢ ਦੇਣਾ। ਸੋ ਇਹ negativity ਹੁੰਦੀ ਆ, ਹੋਰ ਕੀ ਹੁੰਦੀ ਹੈ? ਇੱਕ ਚੀਜ਼ ਨੂੰ ਲੈ ਕੇ ਨਾ ਇਹ ਜਿਹੜੀ ਯੰਗ ਜਨਰੇਸ਼ਨ 18, 19, 20, 21, 22, 23 ਸਾਲ ਦੇ ਜਿਹੜੇ ਵੀ ਹੈਗੇ ਨੇ, ਇੱਕ ਚੀਜ਼ ਨੂੰ ਲੈ ਕੇ ਬਹਿ ਜਾਂਦੇ ਆ ਤੇ ਉਸ ਚੀਜ਼ ਨੂੰ ਸੋਲਵ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਬਸ ਐਂ ਸੋਚਦੇ ਆ ਵੀ ਮੇਰੇ ਨਾਲ ਤਾਂ ਹੁਣ ਪਤਾ ਨਹੀਂ ਕਿੱਡਾ ਕੁ ਵੱਡਾ ਉਹ ਘਾਟਾ ਮੈਨੂੰ ਹੁਣ ਪੈ ਗਿਆ। ਸੋ negativity ਫਿਰ ਉਹ ਸਾਰਾ ਦਿਨ, ਸਾਰਾ ਹਫਤਾ, ਸਾਰਾ ਮਹੀਨਾ, ਸਾਰਾ ਸਾਲ ਚਲਾਈ ਜਾਂਦੇ ਆ, ਚਲਾਈ ਜਾਂਦੇ ਆ। ਉਹਨੂੰ ਠੀਕ ਨਹੀਂ ਕਰਨਗੇ, ਉਹਨੂੰ ਕੈਰੀ ਔਨ ਕਰਨਗੇ।
ਅੱਛਾ, ਇਹ ਜਿੱਦਾਂ ਤੁਸੀਂ 18, 19, 20 ਸਾਲ ਦੀ ਗੱਲ ਕੀਤੀ, ਇਸ ਉਮਰ ਦੇ ਵਿੱਚ ਨਾ ਮੈਂ ਵੀ ਹੋ ਗਿਆ, ਚਲੋ ਮੇਰੀ ਵੀ ਇੰਨੀ ਉਮਰ ਨਹੀਂ, ਫਿਰ ਇਸ ਉਮਰ ਦੇ ਵਿੱਚ ਨਾ ਇੱਕ ਗੱਲ ਹੁੰਦੀ ਹੈ, ਸਾਰਿਆਂ ਨੂੰ ਇਦਾਂ ਲੱਗਦਾ ਵੀ ਜੇ ਮੈਂ ਨਾ ਕੀਤਾ ਤੇ ਫਿਰ ਮੇਰੇ ਤੋਂ ਹੋਣਾ ਹੀ ਨਹੀਂ। ਉਹ ਫਿਰ ਐ ਹਊਆ ਜਿਹਾ ਹੋ ਜਾਂਦਾ, ਫਿਰ ਬੰਦਾ ਨੈਗੇਟਿਵ ਹੋਣਾ ਸਟਾਰਟ ਹੋ ਜਾਂਦਾ। ਚਲੋ ਫਿਰ ਜੇ ਕੋਈ ਟਰਾਈ ਵੀ ਕਰਦਾ ਤੇ ਫਿਰ ਤੁਸੀਂ ਜਿੱਦਾਂ ਗੱਲ ਕੀਤੀ ਲੋਕਾਂ ਕੋਲੋਂ ਨੈਗੇਟਿਵ ਵਾਈਬਸ ਆਉਂਦੀਆਂ ਨੇ, ਫਿਰ ਉਹ ਟਰਾਈ ਕਰਦਾ ਰਹਿਣਾ ਚਾਹੀਦਾ ਬੰਦੇ ਨੂੰ ਜਾਂ ਫਿਰ ਉੱਥੇ ਰੁਕ ਜਾਓ ਵੀ ਬਸ ਹੁਣ ਤੇ ਖਤਮ ਆ ਜ਼ਿੰਦਗੀ, ਬਸ ਆਹੀ ਕੁਛ ਹੀ ਆ?
ਨਹੀਂ, ਜ਼ਿੰਦਗੀ ਖਤਮ ਨਹੀਂ ਹੁੰਦੀ ਉੱਥੇ। ਜ਼ਿੰਦਗੀ ਚੱਲਦੀ ਰਹਿੰਦੀ ਹੈ, ਚੱਲਦੀ ਰਹਿੰਦੀ ਹੈ, ਚੱਲਦੀ ਰਹਿੰਦੀ ਹੈ। ਤੁਸੀਂ ਅੱਜ ਆਹ ਨਹੀਂ ਕਰੋਗੇ ਤੇ ਕੱਲ ਨੂੰ ਤੁਸੀਂ ਕੁਝ ਹੋਰ ਕਰੋਗੇ। ਜਿਵੇਂ ਹੁਣ 18, 19, 20, 21 ਸਾਲ ਦੇ ਤੁਸੀਂ ਜਿਨ੍ਹਾਂ ਦੀ ਗੱਲ ਕਰ ਰਹੇ ਹੋ, ਇਹਨਾਂ ਨੂੰ ਕਈ ਵਾਰ ਹੁੰਦਾ ਹੈ ਮੇਰੇ ਤਾਂ ਘੱਟ ਨੰਬਰ ਆ ਗਏ, ਫਲਾਣੀ ਦੇ ਮੇਰੇ ਤੋਂ ਜ਼ਿਆਦਾ ਨੰਬਰ ਆ ਗਏ। ਭਾਈ ਤੂੰ ਅਗਲੀ ਵਾਰ ਮਿਹਨਤ ਕਰ ਲਈ, ਕੀ ਹੋ ਗਿਆ, ਹਨਾ? ਪਰ ਨਹੀਂ, ਮੈਂ ਤਾਂ ਪੜ੍ਹੀ ਸੀ, ਮੇਰੇ ਤਾਂ ਆਏ ਨਹੀਂ। ਤੂੰ ਆਪਦਾ ਤਰੀਕਾ ਦੇਖ, ਤੂੰ ਉਹਦਾ ਤਰੀਕਾ ਦੇਖ, ਤੂੰ ਉਹਦੇ ਨਾਲ ਜਾ ਕੇ ਗੱਲ ਕਰ ਕਿ ਯਾਰ ਤੂੰ ਮੈਨੂੰ ਕੁਝ ਟਿਪਸ ਦੇ ਦੇ, ਮੇਰੀ ਥੋੜੀ ਬਹੁਤੀ ਹੈਲਪ ਕਰ ਦੇ। ਜੇ ਉਹ ਕਰਦੀ ਹੈ ਤਾਂ ਠੀਕ ਹੈ, ਜੇ ਨਹੀਂ ਕਰਦੀ ਫਿਰ ਕੀ ਹੋ ਗਿਆ? ਅੱਜ ਕੱਲ੍ਹ ਤੁਹਾਡੇ ਕੋਲ ਫੋਨ ਨੇ, ਬੜਾ ਕੁਝ ਹੈ। ਕਿਸੇ ਨੂੰ ਤਰੱਕੀ ਕਰਦਿਆਂ ਵੇਖ ਕੇ ਆਪਣੀ ਤਰੱਕੀ ਆਪ ਹੀ ਰੋਕ ਦੇਣੀ, ਇਹ ਤੋਂ ਵੱਡਾ ਤੁਸੀਂ ਆਪਦਾ ਨੁਕਸਾਨ ਨਹੀਂ ਕਰ ਸਕਦੇ। ਫਿਰ ਤੁਹਾਡੀ will power ਹੈ ਹੀ ਨਹੀਂਗੀ, ਫਿਰ ਤੁਸੀਂ ਬਹੁਤ ਹੀ ਨੈਗੇਟਿਵ ਹੋ। ਕੋਈ ਬੰਦਾ ਇੰਨਾ ਨੈਗੇਟਿਵ ਨਹੀਂ ਹੁੰਦਾ ਕਿ ਉਹ ਆਪਦਾ ਨੁਕਸਾਨ ਆਪ ਹੀ ਕਰੇ। ਆਪਾਂ ਸਾਰੇ ਪੋਜ਼ਿਟਿਵ ਹੁੰਦੇ ਹਾਂ। ਬਸ ਗੱਲ ਇਹ ਹੁੰਦੀ ਹੈ ਕਿ ਆਪਾਂ ਸਮਝਣਾ ਨਹੀਂ ਚਾਹੁੰਦੇ, ਆਪਾਂ ਥੋੜੀ ਜਿਹੀ ਹੋਰ ਮਿਹਨਤ ਨਹੀਂ ਕਰਨਾ ਚਾਹੁੰਦੇ, ਆਪਾਂ ਥੋੜਾ ਜਿਹਾ ਹੋਰ ਐਫਰਟ ਨਹੀਂ ਪਾਉਣਾ ਚਾਹੁੰਦੇ ਹੁੰਦੇ। ਆਪਾਂ ਇਹ ਸੋਚਦੇ ਹਾਂ ਕਿ ਮੈਂ 3 ਫੇਲੀਅਰ ਫੇਸ ਕਰ ਲਈਆਂ, 4 ਵਾਰ ਮੈਂ ਫੇਲੀਅਰਸ ਫੇਸ ਕਰ ਲਈਆਂ, ਮੇਰੀ ਇੰਨੀ ਉਮਰ ਹੋ ਗਈ, ਹੁਣ ਮੈਨੂੰ ਇਹ ਤੋਂ ਬਾਅਦ ਸਰਕਾਰੀ ਜੌਬ ਨਹੀਂ ਮਿਲਣੀ। ਕੋਈ ਗੱਲ ਨਹੀਂ, ਸਰਕਾਰੀ ਨਹੀਂ ਮਿਲੂਗੀ, ਤੂੰ ਇਹ ਦੇਖ ਤੇਰੇ 'ਚ ਟੈਲੈਂਟ ਕੀ ਆ, ਤੂੰ ਉਸ ਟੈਲੈਂਟ ਨੂੰ ਅੱਗੇ ਲੈ ਕੇ ਜਾ। ਪਰ ਨਹੀਂ, ਅੱਜ ਕੱਲ੍ਹ ਯੂਥ ਦੇ ਵਿੱਚ ਸਭ ਤੋਂ ਵੱਡੀ ਲੜਾਈ ਚੱਲ ਰਹੀ ਹੈ ਗਵਰਨਮੈਂਟ ਜੌਬ ਲੈਣ ਦੀ। ਠੀਕ ਹੈ, ਮੇਰੇ ਫਰੈਂਡ ਸਰਕਲ 'ਚ 10 ਲੋਕ ਨੇ, 10 ਦੇ ਵਿੱਚੋਂ 4 ਨੂੰ ਵੀ ਮਿਲ ਗਈ ਨਾ, ਮੇਰੀ ਟੈਨਸ਼ਨ ਵਧਣ ਲੱਗ ਜੂਗੀ। 4 ਛੱਡੋ, ਇੱਕ ਨੂੰ ਵੀ ਮਿਲ ਗਈ ਨਾ, ਬਾਕੀ 9 ਦੀ ਟੈਨਸ਼ਨ ਵਧਣ ਲੱਗ ਜੂਗੀ।
ਵੀ ਉਹਨੇ ਕਰ ਲਿਆ, ਤੇਰੇ ਤੋਂ ਹੋਇਆ ਹੀ ਨਹੀਂ।
ਇਹਨੂੰ ਮਿਲ ਗਈ, ਇਹਨੂੰ ਮਿਲ ਗਈ, ਅਸੀਂ ਰਹਿ ਗਏ। ਹਾਂ, ਘਰ ਦੇ ਪ੍ਰੈਸ਼ਰ ਪਾਉਂਦੇ ਆ।
ਫਿਰ ਘਰ ਦੇ ਵੀ ਥੋੜਾ ਜਿਹਾ ਪ੍ਰੈਸ਼ਰ ਪਾਉਂਦੇ ਨੇ।
ਅੱਛਾ, ਫਿਰ ਕੁਛ ਇੱਕ ਦੋ ਫਰੈਂਡਸ ਜਿਹੜੇ ਪਹਿਲਾਂ ਹੀ ਲੱਗਦੇ ਹੁੰਦੇ ਆ ਮਾੜਾ ਮੋਟਾ, ਉਹ ਥੋੜਾ ਹੋਰ ਬਲਦੀ ਤੇ ਤੇਲ ਪਾ ਦਿੰਦੇ ਆ, ਯਾਰ ਤੇਰਾ ਉਹ ਫਰੈਂਡ ਲੱਗ ਗਿਆ, ਤੂੰ ਹਜੇ, ਯਾਰ ਮੈਂ ਤਾਂ ਤੈਨੂੰ ਕਿਹਾ ਸੀ ਛੱਡ ਪਰਾਂ। ਕਿਉਂ ਛੱਡ ਪਰਾਂ? ਕਿਉਂਕਿ ਉਹ ਆਪ ਨਹੀਂ ਸੀ ਕਰਨਾ ਚਾਹੁੰਦਾ, ਉਹਨੂੰ ਇਹ ਸੀ ਇਹ ਨਾ ਕਰ ਲੈ, ਉਹਨੇ ਨਹੀਂ ਕੀਤਾ, ਉਹਨੂੰ ਹੋਰ ਸਵਾਦ ਆ ਗਿਆ ਵੀ ਮੇਰਾ ਤਾਂ ਕੰਮ ਬਣਿਆ ਨਹੀਂ, ਇਹਦਾ ਵੀ ਖਰਾਬ ਹੋ ਗਿਆ, ਉਹਨੂੰ ਹੁਣ ਆਪਣੇ ਨਾਲ ਰਲਾ ਲੈਣਾ। ਸੋ ਨਹੀਂ, ਆਪਾਂ ਨੂੰ ਫਾਈਂਡ ਆਊਟ ਕਰਨਾ ਚਾਹੀਦਾ ਹੈ ਕਿ ਆਪਣੇ ਨਾਲ ਜਿਹੜਾ ਫਰੈਂਡ ਸਰਕਲ ਹੈਗਾ, ਆਲੇ ਦੁਆਲੇ ਦੇ ਲੋਕ ਨੇ, ਕੀ ਉਹ ਤੁਹਾਨੂੰ ਖੁਸ਼ ਦੇਖ ਕੇ ਖੁਸ਼ ਨੇ, ਜਾਂ ਤੁਹਾਨੂੰ ਸੈਡ ਦੇਖ ਕੇ ਖੁਸ਼ ਨੇ? ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਸੈਡ ਦੇਖ ਕੇ ਉਹ ਖੁਸ਼ ਨੇ, ਤਾਂ ਮੈਨੂੰ ਲੱਗਦਾ ਤੁਹਾਨੂੰ ਉਹਨਾਂ ਨੂੰ ਥੋੜਾ ਜਿਹਾ ਟਾਈਮ ਘੱਟ ਦੇ ਕੇ ਆਪਦੇ ਗੋਲ ਵੱਲ ਟਾਈਮ ਜ਼ਿਆਦਾ ਦੇਣਾ ਚਾਹੀਦਾ, ਬਜਾਏ ਕਿ ਉਹਨਾਂ ਦੀਆਂ ਗੱਲਾਂ 'ਚ ਆ ਕੇ ਤੁਸੀਂ ਆਪਦਾ ਗੋਲ ਹੀ ਛੱਡ ਦਿਓ। ਗੋਲ ਨਾ ਛੱਡੋ, ਗੋਲ ਕਦੀ ਨਾ ਛੱਡੋ।
ਅੱਛਾ ਜੀ, podcast ਆਪਾਂ ਚਾਹੇ ਛੋਟਾ ਰੱਖਾਂਗੇ ਪਰ ਵਧੀਆ ਰੱਖਾਂਗੇ। ਇਹਨਾਂ ਦੀ ਜਰਨੀ ਦੇ ਬਾਰੇ ਆਪਾਂ ਅੱਗੇ ਹੋਰ ਝਾਤੀ ਮਾਰਾਂਗੇ। ਤੇ ਇੱਕ ਗੱਲ ਇਹਨਾਂ ਨੇ ਬੜੀ ਸੋਹਣੀ ਕੀਤੀ ਵੀ ਆਪਦਾ ਗੋਲ ਨਾ ਛੱਡੋ। ਕੈਰੀਅਰ ਨੂੰ ਜਦੋਂ ਤੁਸੀਂ ਬਣਾਉਂਦੇ ਹੋ ਤਾਂ ਕਾਫੀ ਤੁਹਾਡੇ ਫਰੈਂਡਸ, ਤੁਹਾਡੇ ਘਰ ਦੇ ਜਾਂ ਤੁਹਾਡੇ ਰਿਲੇਟਿਵਸ ਹੋ ਗਏ, ਇਹਨਾਂ ਦੇ ਨਾਲ ਕਾਫੀ ਉਤਾਰ ਚੜ੍ਹਾਅ ਆਉਂਦੇ ਨੇ। ਸੋ ਆਪਣੇ ਕੈਰੀਅਰ ਵੱਲ ਫੋਕਸਡ ਰਹੋ। ਤੇ ਜਾਂਦੇ ਜਾਂਦੇ ਇੱਕ ਸੋਹਣਾ ਜਿਹਾ ਮੈਸੇਜ ਹੋਏ, ਬਾਅਦ ਚ ਆਪਾਂ podcast ਦੀ ਐਂਡਿੰਗ ਕਰਦੇ ਹਾਂ।
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਪੋਜ਼ਿਟਿਵ ਔਰ ਨੈਗੇਟਿਵ ਐਨਰਜੀ ਆਪਣੇ ਅੰਦਰ ਜੇ ਤੁਸੀਂ ਬਿਲੀਵ ਕਰਦੇ ਹੋ ਕਿ ਅਸੀਂ ਬੜੇ ਨੈਗੇਟਿਵ ਹਾਂ, ਐਦਾਂ ਦਾ ਕੁਝ ਨਹੀਂ ਆ। ਆਪਾਂ ਸਾਰੇ ਪੋਜ਼ਿਟਿਵਿਟੀ ਦੇ ਨਾਲ ਭਰੇ ਹੋਏ ਹੁੰਨੇ ਆ। ਬਸ ਮਸਲਾ ਇਹ ਹੈ ਕਿ ਜੇ ਜ਼ਿੰਦਗੀ ਦੇ ਵਿੱਚ ਕੋਈ ਚੀਜ਼ ਤੁਹਾਨੂੰ ਪਰੇਸ਼ਾਨ ਕਰਦੀ ਹੈ, ਠੀਕ ਹੈ, ਤੁਸੀਂ ਉਹਦੇ ਬਾਰੇ ਨਾ ਸੋਚੋ। ਜੋ ਚੀਜ਼ ਖੁਸ਼ੀ ਦਿੰਦੀ ਹੈ ਉਹਦੇ ਬਾਰੇ ਸੋਚੋ, ਸੋ that ਤੁਸੀਂ ਆਪਣੇ ਅੰਦਰ ਜੋ ਸੈਡਨੈਸ ਹੈ, ਅਪਸੈਟਨੈਸ ਹੈ, ਇਕੱਲਾਪਨ ਹੈ, ਉਹਨੂੰ ਦੂਰ ਕਰ ਸਕੋ। ਜਦੋਂ ਤੁਹਾਨੂੰ ਇਦਾਂ ਫੀਲ ਹੋਵੇ ਤੇ ਕਿਸੇ ਬਹੁਤ ਅੱਛੇ ਫਰੈਂਡ ਨੂੰ ਕਾਲ ਕਰੋ। ਤੁਸੀਂ ਇਕੱਲੇ ਵੀ ਕਿਤੇ ਘੁੰਮਣ ਜਾ ਸਕਦੇ ਹੋ, ਪਰ ਕਦੇ ਵੀ ਦੂਜਿਆਂ ਦੀਆਂ ਗੱਲਾਂ 'ਚ ਆ ਕੇ ਡੀਮੋਟੀਵੇਟਡ ਫੀਲ ਨਾ ਕਰੋ ਔਰ ਆਪਣੇ ਗੋਲ ਤੋਂ ਤਾਂ ਪਿੱਛੇ ਕਦੀ ਵੀ ਨਾ ਹਟੋ। ਲਾਈਫ ਚੱਲਦੀ ਹੈ, ਜਰਨੀ ਚੱਲਦੀ ਹੈ ਤੇ ਇਹ ਚੀਜ਼ਾਂ ਵੀ ਚੱਲਦੀਆਂ ਹੀ ਰਹਿਣਗੀਆਂ।
ਸੋ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਸਿਮਰਨਜੀਤ ਕੌਰ ਨੇ। ਆਪਾਂ ਇਹਨਾਂ ਦੇ ਨਾਲ ਅੱਗੇ ਇੱਕ ਹੋਰ podcast ਕਰਾਂਗੇ। ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਦੇ ਰਹੋ ਵੀ ਆਪਾਂ ਹੋਰ ਕੀ ਕੁਝ ਪੁੱਛ ਸਕਦੇ ਆ, ਤੇ ਤੁਹਾਡੇ ਵੱਲੋਂ ਜੇ ਕੋਈ ਸਾਡੇ ਕੋਲ ਇੱਥੇ ਆਉਣਾ ਚਾਹੁੰਦਾ, ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ, ਤਾਂ ਤੁਸੀਂ ਜ਼ਰੂਰ ਸਾਡੇ ਮੈਨੇਜਮੈਂਟ ਦੇ ਨਾਲ ਗੱਲਬਾਤ ਕਰੋ। ਤਦ ਤੱਕ ਲਈ ਖੁਸ਼ ਰਹੋ, ਜਿੱਥੇ ਵੀ ਰਹੋ, ਬਸ ਸਾਡਾ podcast ਦੇਖਦੇ ਰਹੋ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।